ਧਰਤ ਸੁਹਾਵੀ ਦੇ ਨਵੇਂ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਆਓ ਚੱਲੀਏ America ਦੀ ਸਟੇਟ ਸਾਊਥ ਡਕੋਟਾ ਦੀਆਂ ਬਲੈਕ ਹਿਲਸ ਦੇ ਵਿੱਚ।
ਸਾਡਾ ਸਭ ਤੋਂ ਪਹਿਲਾ ਸਪੌਟ ਸੀ ਡੈਵਲਸ ਟਾਵਰ, ਜਿਹੜਾ ਵਾਇਓਮਿੰਗ ਸਟੇਟ ਦੇ ਵਿੱਚ ਹੈਗਾ, ਸਾਊਥ ਡਕੋਟਾ 'ਚ ਨਹੀਂ ਹੈਗਾ, ਪਰ ਇਹ ਬਲੈਕ ਹਿਲਸ ਦੇ ਬਿਲਕੁਲ ਨੇੜੇ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕਿਵੇਂ ਡੈਵਲਸ ਟਾਵਰ ਬਣਿਆ, ਕਿਉਂਕਿ ਇਹਦੀਆਂ ਵੀ ਬਹੁਤ ਕਹਾਣੀਆਂ ਹੈਗੀਆਂ।
ਅ, ਜਿਹੜੀ ਅ, ਸਾਇੰਸਦਾਨਾਂ ਦੁਆਰਾ ਕਹਾਣੀ ਆ, ਉਹ ਕਹਿੰਦੇ ਆ ਕਿ ਧਰਤੀ ਦੇ ਵਿੱਚੋਂ ਲਾਵਾ ਬਾਹਰ ਆਇਆ ਤੇ ਉਹ ਜੰਮ ਗਿਆ। ਸੋ ਇਹ ਜਿਹੜਾ ਕਈ ਸੌ ਫੁੱਟ ਉੱਚਾ ਟਾਵਰ ਹੈ, ਇਹ ਇੱਕ ਬੜੀ ਵਿਲੱਖਣ ਜਿਹੀ ਮਤਲਬ ਅ, ਦਿੱਖ ਦਿੰਦਾ ਹੈ।
ਤੇ ਮਿਥੋਲੋਜੀਕਲ ਕਹਾਣੀ ਇੱਕ ਇਹ ਵੀ ਹੈ ਕਿ ਦੋ ਛੋਟੀਆਂ ਕੁੜੀਆਂ ਦੇ ਪਿੱਛੇ ਇੱਕ ਭਾਲੂ ਪਿਆ ਬਹੁਤ ਵੱਡਾ, ਤੇ ਉਹਨੇ ਆ ਪੰਜਿਆਂ ਨਾਲ ਆ ਨਿਸ਼ਾਨ ਬਣਾਏ।
ਇੱਥੇ ਜਾ ਕੇ ਪਤਾ ਲੱਗਿਆ ਕਿ ਲੋਕ ਇਹਦੇ ਉੱਪਰ ਚੜ੍ਹਦੇ ਵੀ ਨੇ, ਜਿਹੜਾ ਕਿ ਵਾਕਈ ਹੈਰਾਨੀ ਵਾਲੀ ਗੱਲ ਸੀਗੀ।
ਤੇ ਪਰ ਅਸੀਂ ਤਾਂ ਫੋਟੋਆਂ ਖਿੱਚ ਕੇ ਤੇ ਆਸੇ-ਪਾਸੇ ਦੀ ਖੂਬਸੂਰਤੀ ਨਿਹਾਰ ਕੇ ਵਾਪਸ ਆ ਗਏ। ਉਸ ਤੋਂ ਬਾਅਦ ਅਸੀਂ ਇੰਨਾ ਖੂਬਸੂਰਤ ਰਾਹਾਂ ਵਿੱਚ ਦੀ ਹੁੰਦੇ ਹੋਏ ਛੋਟੇ ਜਿਹੇ ਟਾਊਨ ਸਪੀਅਰ ਫਿਸ਼ ਪਹੁੰਚ ਗਏ।
ਤੇ ਉੱਥੋਂ ਫਿਰ ਅਸੀਂ ਇੱਕ ਛੋਟਾ ਜਿਹਾ ਸੀਨਿਕ ਜਿਹੜਾ ਰੂਟ ਕੀਤਾ, ਜਿਹੜਾ ਕਿ ਸਪੀਅਰ ਫਿਸ਼ ਦੇ ਆਸ-ਪਾਸ ਹੀ ਹੈ।
ਇੱਥੇ ਇਸ ਰੂਟ 'ਤੇ ਅਸੀਂ ਕਈ ਥਾਵਾਂ 'ਤੇ ਰੁਕੇ, ਜਿਵੇਂ ਕਿ ਝਰਨੇ ਬਹੁਤ ਸੋਹਣੇ ਸੀ ਇੱਥੇ, ਛੋਟੀਆਂ-ਛੋਟੀਆਂ ਨਦੀਆਂ ਸੀ, ਪਰ ਇਹ ਝਰਨਿਆਂ ਦੇ ਨੇੜੇ ਪਹੁੰਚਣ ਵਾਸਤੇ ਥੋੜ੍ਹੀ ਜਿਹੀ ਕਈ ਵਾਰੀ ਮਿਹਨਤ ਵੀ ਕਰਨੀ ਪੈਂਦੀ ਹੈ, ਪਰ ਇਹ ਵਰਥ ਹੈ ਇੱਥੇ ਜਾਣਾ।
ਅ, ਬੜਾ ਹੀ ਖੂਬਸੂਰਤ ਰਾਹ ਹੈ, ਦੋ ਤਿੰਨ ਘੰਟਾ ਦਾ ਸਮਾਂ ਚਾਹੀਦਾ ਹੈ। ਸੋ ਇਹ ਜ਼ਰੂਰ ਜਾਣਾ ਚਾਹੀਦਾ ਹੈ ਜੇ ਕੋਈ ਬੰਦਾ ਬਲੈਕ ਹਿਲਸ ਦੇ ਵਿੱਚ ਗਿਆ ਹੈ।
ਅਗਲੇ ਦਿਨ ਸਵੇਰੇ ਅਸੀਂ ਚਾਲੇ ਪਾ ਦਿੱਤੇ ਮਾਊਂਟ ਰਸ਼ਮੋਰ ਵੱਲ, ਜਿਹੜਾ ਕਿ ਕੀਸਟੋਨ ਕਸਬੇ ਦੇ ਬਿਲਕੁਲ ਨਾਲ ਹੈ। ਇੱਥੇ ਇੱਕ ਬਹੁਤ ਹੀ ਉੱਚੇ ਪਹਾੜ ਨੂੰ ਕਾਰਵ ਕਰਕੇ ਚਾਰ ਅਮਰੀਕਨ ਪ੍ਰੈਜ਼ੀਡੈਂਟਸ ਦੇ ਸਿਰ ਬਣਾਏ ਹੋਏ ਆ।
ਇਹਨਾਂ ਅਮ, ਸਿਰਾਂ ਦੇ ਪਿੱਛੇ ਕਾਫੀ ਵੱਡੀ ਕਹਾਣੀ ਆ, ਲਗਭਗ ਸੌ ਕੁ ਸਾਲ ਪੁਰਾਣੇ ਨੇ। ਤੇ ਇਸ ਕਹਾਣੀ ਨੂੰ ਇੱਥੇ ਜਿਹੜਾ ਇੱਕ ਮਿਊਜ਼ੀਅਮ ਹੈਗਾ, ਉਹਦੇ ਵਿੱਚ ਇਹ ਅਮ, ਬੜੇ ਵਿਸਥਾਰ ਦੇ ਨਾਲ ਦੱਸਦੇ ਵੀ ਹੈ। ਇਹਨਾਂ ਦੀ ਕਹਾਣੀ ਜਿਹੜੀ ਆ, ਉਹ ਵੀ ਬੜੀ ਸੁਣਨਯੋਗ ਹੈਗੀ ਹੈ।
ਤੇ ਉਸ ਤੋਂ ਬਾਅਦ ਫਿਰ ਅਸੀਂ ਗਏ ਪ੍ਰੈਜ਼ੀਡੈਂਸ਼ੀਅਲ ਵੈਕਸ ਮਿਊਜ਼ੀਅਮ 'ਚ। ਇੱਥੇ ਜਿਹੜੇ ਅੱਜ ਤੱਕ ਦੇ ਸਾਰੇ ਪ੍ਰੈਜ਼ੀਡੈਂਟਸ ਆ, ਉਹਨਾਂ ਦੇ ਮੋਮ ਦੇ ਬੁੱਤ ਬਣੇ ਹੋਏ ਆ।
ਸੋ ਜਿਹੜੇ ਅਮ, ਦਰਸ਼ਕਾਂ ਨੂੰ ਰਾਸ਼ਟਰਪਤੀਆਂ ਦੇ ਵਿੱਚ ਜ਼ਿਆਦਾ ਇੰਟਰਸਟ ਹੈਗਾ, ਉਹ ਇੱਥੇ ਜ਼ਰੂਰ ਜਾਣ।
ਕੀਸਟੋਨ ਤੋਂ ਰੈਪਿਡ ਸਿਟੀ ਵੱਲ ਜਾਂਦੇ ਹੋਏ ਕਾਫੀ ਛੋਟੀਆਂ-ਛੋਟੀਆਂ ਜਗ੍ਹਾ ਨੇ ਜਿਹੜੀਆਂ ਦੇਖਣ ਯੋਗ ਨੇ। ਉਹਨਾਂ 'ਚੋਂ ਇੱਕ ਹੈ ਕੋਸਮੋਸ ਮਿਸਟਰੀ ਏਰੀਆ। ਜਿਵੇਂ ਕਿ ਨਾਂ ਹੀ ਦੱਸਦਾ ਕਿ ਮਿਸਟਰੀ ਹੈ ਇੱਥੇ, ਪਰ ਇਹ ਜਾ ਕੇ ਹੀ ਪਤਾ ਲੱਗਦਾ, ਬਹੁਤ ਫਨ ਏਰੀਆ ਹੈ ਇਹ।
ਇਸ ਤੋਂ ਬਾਅਦ 'ਚ ਅਸੀਂ ਨੀਡਲਸ ਹਾਈਵੇ ਦੀ ਯਾਤਰਾ ਸ਼ੁਰੂ ਕੀਤੀ। ਇਹ ਇੱਕ ਬੜੀ ਨੈਰੋ ਜਿਹੀ ਸੜਕ ਹੈ, ਕਈ ਵਾਰੀ ਤਾਂ ਇੱਕ ਇੱਕ ਕਾਰ ਹੀ ਲੰਘਦੀ ਹੈ। ਨੀਡਲਸ ਇਹਦਾ ਨਾਂ ਕਿਉਂ ਰੱਖਿਆ ਗਿਆ ਇਹ ਵੀ ਮੈਂ ਦੱਸਦਾ, ਪਰ ਆਹ ਦੇਖੋ ਸਾਹਮਣੇ ਜਾਮ ਲੱਗਿਆ ਪਿਆ ਕਿਉਂਕਿ ਸਿੰਗਲ ਹਾਈਵੇ ਕਿਤੇ ਕਿਤੇ। ਨੀਡਲਸ ਇਸ ਕਰਕੇ ਕਿਹਾ ਜਾਂਦਾ ਕਿ ਪਹਾੜ ਬਿਲਕੁਲ ਨਕੀਲੇ ਲੱਗਦੇ ਆ, ਆਸੇ ਪਾਸੋਂ ਐਂ ਲੱਗਦਾ ਜਿਵੇਂ ਕੱਟੇ ਹੁੰਦੇ ਆ ਹਵਾ ਨੇ, ਹੈ ਨਾ। ਤਾਂ ਇਹ ਸਾਰਾ ਏਰੀਆ ਨੀਡਲਸ ਦੇ ਨਾਂ 'ਤੇ ਮਸ਼ਹੂਰ ਹੈਗਾ।
ਤੇ ਬਲੈਕ ਹਿਲਸ 'ਚ ਵੈਸੇ ਬਹੁਤੀਆਂ ਲੇਕਸ ਹੈ ਨਹੀਂ ਗੀਆਂ, ਪਰ ਆਹ ਇੱਕ ਸਿਲਵਨ ਲੇਕ ਜਿਹੜੀ ਹੈ ਇਹ ਬੜੀ ਖੂਬਸੂਰਤ ਲੇਕ ਹੈ। ਇੱਥੇ ਆ ਕੇ ਤੁਸੀਂ ਬੈਠ ਕੇ ਆਨੰਦ ਵੀ ਮਾਣ ਸਕਦੇ ਹੋ, ਬੋਟਿੰਗ ਵੀ ਕੀਤੀ ਜਾ ਸਕਦੀ ਹੈ। ਬਹੁਤ ਸ਼ਾਂਤਮਈ ਜਗ੍ਹਾ ਇਹ।
ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸਿੰਗਲ ਹਾਈਵੇ ਹੋਣ ਕਰਕੇ ਕਈ ਵਾਰੀ ਟ੍ਰੈਫਿਕ ਜਾਮ ਲੱਗ ਜਾਂਦੇ ਆ, ਪਰ ਇੱਥੇ ਟ੍ਰੈਫਿਕ ਜਾਮ ਦਾ ਇੱਕ ਹੋਰ ਵੀ ਕਾਰਨ ਬਣ ਗਿਆ। ਇੱਕ ਪਹਾੜੀ ਬੱਕਰੀ ਦਾ ਬੱਚਾ ਆਪਣੀ ਮਾਂ ਤੋਂ ਵਿਛੜ ਗਿਆ ਅਤੇ ਉਹਦੇ ਕਰਕੇ ਟ੍ਰੈਫਿਕ ਜਿਹੜਾ ਉਹ ਖੜ੍ਹ ਗਿਆ। ਉੱਧਰ ਜਿਹੜੀ ਮਾਂ ਹੈ ਉਹ ਵੀ ਬੱਚੇ ਨੂੰ ਲੱਭ ਰਹੀ ਹੈ। ਸੋ ਇਸ ਘੁੰਮਣ ਘੇਰੀ ਦੇ ਵਿੱਚ ਪੰਦਰਾਂ ਵੀਹ ਮਿੰਟ ਸਾਰਾ ਟ੍ਰੈਫਿਕ ਖੜ੍ਹ ਗਿਆ, ਪਰ ਫਿਰ ਅਖੀਰ 'ਤੇ ਮਾਂ ਨੂੰ ਬੱਚਾ ਲੱਭ ਗਿਆ ਅਤੇ ਟ੍ਰੈਫਿਕ ਤੁਰ ਪਿਆ।
ਇਸ ਟ੍ਰੈਫਿਕ ਜੈਮ ਚੋਂ ਨਿਕਲ ਕੇ ਫਿਰ ਅਸੀਂ ਦੁਬਾਰਾ ਚਲੇ ਗਏ ਨੀਡਲਜ਼ ਹਾਈਵੇ 'ਤੇ ਨੋਕੀਲੇ ਪਹਾੜਾਂ 'ਚ ਅਤੇ ਖੂਬਸੂਰਤ ਵਾਦੀਆਂ 'ਚ। ਇੱਥੇ ਵੀ ਬਹੁਤ ਸਾਰੀ ਵਾਈਲਡ ਲਾਈਫ ਦੇਖਣ ਨੂੰ ਮਿਲੀ। ਪਹਾੜੀ ਬੱਕਰੀਆਂ ਚੜ੍ਹ ਰਹੀਆਂ ਸੀ ਉੱਚੇ ਉੱਚੇ ਪਹਾੜਾਂ 'ਤੇ, ਹਿਰਨ ਵੀ ਸੀ। ਅਤੇ ਹੁਣ ਆਪਾਂ ਮਿਊਜ਼ਿਕ ਬੰਦ ਕਰਕੇ ਸੁਣਾਂਗੇ ਕੁਦਰਤ ਦਾ ਸੰਗੀਤ।
ਇਸ ਤੋਂ ਬਾਅਦ ਅਸੀਂ Crazy Horse ਮੈਮੋਰੀਅਲ 'ਤੇ ਗਏ। ਇਹ ਇੱਕ ਪੂਰੇ ਦੇ ਪੂਰੇ ਪਹਾੜ ਨੂੰ ਕੱਟ ਕੇ ਇੱਕ ਬੁੱਤ ਬਣਾਇਆ ਜਾ ਰਿਹਾ, ਜਿਹਨੂੰ ਬਣਨ ਦੇ ਵਿੱਚ ਕਹਿੰਦੇ ਵੀ ਬਹੁਤ ਸਾਲ ਲੱਗਣੇ ਆ ਜੇ, ਅਤੇ ਇਹ ਵੀ ਇੱਕ ਬੜੀ ਜਾਣਨ ਵਾਲੀ ਕਹਾਣੀ ਹੈਗੀ ਹੈ।
ਰਾਤ ਅਸੀਂ ਕਸਟਰ ਕਸਬੇ ਦੇ ਵਿੱਚ ਕੱਟੀ ਅਤੇ ਅਗਲੇ ਦਿਨ ਸਵੇਰੇ ਅਸੀਂ ਕਸਟਰ ਸਟੇਟ ਪਾਰਕ ਜਾਣਾ ਸੀ ਅਤੇ ਰਾਹ 'ਚ ਥੋੜ੍ਹਾ ਜਿਹਾ ਵਲ ਪਾ ਕੇ ਅਸੀਂ ਇੱਕ ਛੋਟਾ ਜਿਹਾ ਕਸਬਾ ਪ੍ਰਿੰਗਲ ਹੈ, ਉੱਥੇ ਰੁਕ ਗਏ। ਉੱਥੇ ਸਾਈਕਲਾਂ ਦੀ ਇਹ ਸਟਰਕਚਰ ਬਣਾਈ ਹੋਈ ਹੈ, ਇਹ ਵੀ ਬੜੀ ਇੰਟਰਸਟਿੰਗ ਲੱਗੀ। ਅਸੀਂ ਇੱਥੇ ਥੋੜ੍ਹਾ ਜਿਹਾ ਫੋਟੋਆਂ ਖਿੱਚੀਆਂ ਅਤੇ ਆਪਣੇ ਬੇਟੇ ਨਾਲ ਖੇਡਾਂ ਵੀ ਖੇਡੀਆਂ ਅਤੇ ਇਹ ਵੀ ਇੰਟਰਸਟਿੰਗ ਚੀਜ਼ ਹੈ।
ਕਸਟਰ ਸਟੇਟ ਪਾਰਕ ਵਾਕਿਆ ਦੇਖਣ ਵਾਲਾ ਕਾਫੀ ਵੱਡਾ ਏਰੀਆ ਹੈ। ਅਸੀਂ ਵੀ ਇੱਕ ਛੋਟੀ ਜਿਹੀ ਹਾਈਕ ਕਰਕੇ ਇੱਕ ਚੋਟੀ 'ਤੇ ਪਹੁੰਚੇ। ਆਹ ਦੇਖੋ ਖੂਬਸੂਰਤ ਨਜ਼ਾਰੇ ਇਸ ਸਾਰੇ ਪਾਰਕ ਦੇ। ਇਸ ਪਾਰਕ ਦੇ ਵਿੱਚ ਜਿਹੜਾ ਹੈਗਾ ਉਹ ਐਨੀਮਲ ਲਾਈਫ ਬਹੁਤ ਹੈ, ਇਸੇ ਕਰਕੇ ਮਸ਼ਹੂਰ ਹੈ। ਖਾਸ ਕਰ ਤੌਰ 'ਤੇ ਜਿਹੜੇ ਬਾਈਜ਼ਨ ਨੇ, ਆਹ ਦੇਖੋ ਤੁਹਾਡੇ ਸਾਹਮਣੇ ਬਾਈਜ਼ਨ ਖੁੱਲ੍ਹੇ ਮੈਦਾਨਾਂ 'ਚ ਚਰ ਰਹੇ ਨੇ। ਇਹਨਾਂ ਨੂੰ ਜੇ ਦੇਖਣਾ ਹੋਵੇ ਤਾਂ ਇਸ ਪਾਰਕ 'ਚ ਜ਼ਰੂਰ ਆਉਣਾ ਚਾਹੀਦਾ ਹੈ।
ਬਾਈਜ਼ਨ ਜਿਵੇਂ ਆਪਣੇ ਮੱਝਾਂ ਹੁੰਦੀਆਂ, ਉਹਨਾਂ ਦੀ ਜੰਗਲੀ ਕਿਸਮ ਹੈ। ਬਹੁਤ ਹੀ ਤਾਕਤਵਰ ਇਹ ਜਾਨਵਰ ਹੈ। ਇਹ ਮਨ੍ਹਾ ਕੀਤਾ ਜਾਂਦਾ ਕਿ ਇਹਨਾਂ ਦੇ ਨੇੜੇ ਨਹੀਂ ਜਾਣਾ, ਅਤੇ ਪਰ ਜੇ ਤੁਸੀਂ ਇਹਨਾਂ ਨੂੰ ਝੁੰਡਾਂ ਦੇ ਵਿੱਚ ਵੇਖਣਾ ਤਾਂ ਕਸਟਰ ਸਟੇਟ ਪਾਰਕ ਜਗ੍ਹਾ ਹੈ ਜਿੱਥੇ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਵੈਸੇ ਇਹ ਜਿਹੜੀ ਸਪੀਸ਼ੀਜ਼ ਹੈ, ਇਹ ਜਾਤੀ ਹੈ, ਇਹ ਖਤਮ ਹੋਣ ਕਿਨਾਰੇ ਸੀ, ਪਰ ਇਹਨਾਂ ਨੇ ਇਹ ਸਾਂਭੀ ਹੋਈ ਹੈ। ਅਤੇ ਇੱਥੇ ਤੁਸੀਂ ਇਹਨਾਂ ਨੂੰ ਦੇਖੋ, ਝੁੰਡਾਂ ਦੇ ਵਿੱਚ ਇਹਨਾਂ ਦੇ ਨਾਲ ਬੱਚੇ ਜਾ ਰਹੇ ਹੈ ਅਤੇ ਇਹ ਜੰਗਲੀ ਮੱਝਾਂ ਜਿਨ੍ਹਾਂ ਨੂੰ ਬਾਈਜ਼ਨ ਕਹਿੰਦੇ ਆ, ਉਹ ਖੁੱਲ੍ਹੇ ਆਮ ਇੱਥੇ ਫਿਰ ਰਹੇ ਆ।
ਤੇ ਇਹਦੇ ਨਾਲ ਦੇ ਨਾਲ ਤੁਸੀਂ ਇੱਥੇ ਕੁਝ ਹੋਰ ਜਾਨਵਰ ਆ ਦੇਖੋ, ਖੋਤੇ, ਖੋਤਿਆਂ ਦੀ ਪੂਰੀ ਚਾਂਦੀ ਬਣੀ ਹੋਈ ਆ, ਲੋਕ ਇਹਨਾਂ ਨੂੰ ਖਵਾ ਰਹੇ ਨੇ, ਸੋ ਤੁਸੀਂ ਦੇਖ ਸਕਦੇ ਹੋ।
ਅਤੇ ਕਸਟਰ ਸਟੇਟ ਪਾਰਕ ਦੇ ਨੇੜੇ ਹੀ ਬੈਡ ਲੈਂਡਸ ਨੈਸ਼ਨਲ ਪਾਰਕ ਨਾਮ ਦੀ ਜਗ੍ਹਾ, ਇੱਥੇ ਵੀ ਦੇਖੋ ਕਿੰਨੀਆਂ ਸੋਹਣੀਆਂ ਰੌਕਸ ਹੈ। ਇਹ ਵੀ ਬਿਲਕੁਲ ਦੇਖਣ ਯੋਗ ਹੈ, ਤੁਹਾਨੂੰ ਜਾਣਾ ਚਾਹੀਦਾ ਜੇ ਇੱਧਰ ਆਏ ਹੋ ਤਾਂ।
ਸੋ ਓਵਰਆਲ ਬਲੈਕ ਹਿਲਸ ਬਹੁਤ ਹੀ ਖੂਬਸੂਰਤ ਜਗ੍ਹਾ ਹੈ, ਬਹੁਤ ਕੁਝ ਦੇਖਣ ਨੂੰ ਹੈ, ਐਨੀਮਲ ਲਾਈਫ, ਜਿਹੜੇ ਉਹ ਮੈਮੋਰੀਅਲਸ ਨੇ। ਸੋ ਤੁਹਾਡੇ ਕੋਲ ਜੇ ਚਾਰ ਪੰਜ ਦਿਨ ਹੈਗੇ ਆ ਤਾਂ ਜ਼ਰੂਰ ਜਾਣਾ ਚਾਹੀਦਾ ਹੈ।